ਅੱਜ ਸਵੇਰੇ ਸਵੇਰੇ ਮਨ ਨੂੰ ਖੁਸ਼ੀ ਦਾ ਹੁਲਾਰਾ ਦੇਣ ਵਾਲੀਆਂ ਦੋ ਖਬਰਾਂ ਪੜ੍ਹੀਆਂ। ਪਹਿਲਾ ਤਾਂ ਹੈ ਪੰਜਾਬ ਦਾ ਗੱਭਰੂ ਗੁਰਿੰਦਰਵੀਰ ਸਿੰਘ, ਜਿਸ ਨੇ 100 ਮੀਟਰ ਦੌੜ ਦੇ ਵਿੱਚ ਭਾਰਤ ਦਾ ਰਿਕਾਰਡ ਤੋੜਿਆ, ਏਸ਼ੀਅਨ ਖੇਡਾਂ ਵਾਸਤੇ ਵੀ ਕੁਆਲੀਫਾਈ ਕਰ ਗਿਆ ਤੇ ਹਵਾ ਹੀ ਬਣ ਗਿਆ ਮੁੰਡਾ, ਨਜ਼ਾਰੇ ਲਿਆ ਤੇ। ਖੇਡਾਂ ਦੇ ਖੇਤਰ ਵਿੱਚ ਇਹ ਮੱਲਾਂ ਮਾਰੀਆਂ ਸਾਡੇ ਪੰਜਾਬ ਦੇ ਗੱਭਰੂ ਨੇ। ਤੇ ਦੂਜੇ ਪਾਸੇ ਸਿੱਖਿਆ ਦੇ ਖੇਤਰ ਵਿੱਚ ਪੰਜਾਬ ਦੀ ਧੀ ਅਮਨਦੀਪ ਕੌਰ, ਜੋ ਪਟਿਆਲਾ ਯੂਨੀਵਰਸਿਟੀ ਵਿੱਚ MSc second year ਦੀ ਵਿਦਿਆਰਥਣ, ਉਹਨੂੰ ਯੂਨੀਵਰਸਿਟੀ ਆਫ ਐਮਸਟਰਡਮ ਵੱਲੋਂ, ਨੀਦਰਲੈਂਡ ਦੀ ਯੂਨੀਵਰਸਿਟੀ ਹੈ, ਉਹਨੇ ਫੈਲੋਸ਼ਿਪ ਪ੍ਰਦਾਨ ਕੀਤੀ ਹੈ, ਜਿਹੜੀ ਵਿਸ਼ਵ ਭਰ ਦੇ ਵਿੱਚ ਸਿਰਫ 7-8 ਵਿਦਿਆਰਥੀਆਂ ਨੂੰ ਮਿਲਦੀ ਹੈ। ਉਹਦੇ ਵਿੱਚ ਇਹ ਅਮਨਦੀਪ ਕੌਰ ਦਾ ਵੀ ਨਾਂ, ਜੋ ਤਾਰਿਆਂ ਦੇ ਵਿੱਚ ਵਾਪਰਨ ਵਾਲੇ ਵਰਤਾਰਿਆਂ ਬਾਰੇ ਖੋਜ ਕਰ ਰਹੀ ਆ ਤੇ ਉਹਨੂੰ ਇਹ ਬਹੁਤ ਵੱਡੀ ਪ੍ਰਾਪਤੀ ਹੋਈ ਆ। ਸਾਡਾ ਵਿਰਸਾ ਵਾ ਖੇਡਾਂ ਵਾਲਾ ਤੇ ਸਿੱਖਿਆ ਵਾਲਾ। ਦੂਜੇ ਗੁਰੂ ਜੀ ਨੇ ਖਡੂਰ ਸਾਹਿਬ ਵਿਖੇ ਸਿਹਤ ਅਤੇ ਸਿੱਖਿਆ, ਖੇਡਾਂ ਅਤੇ ਵਿੱਦਿਆ ਦਾ ਮੁੱਢ ਬੰਨ੍ਹਿਆ ਸੀ। ਗੁਰਦੁਆਰਾ ਮੱਲ ਅਖਾੜਾ ਸਾਹਿਬ ਇਸ ਗੱਲ ਦੀ ਗਵਾਹੀ ਭਰਦਾ ਵਾ। ਜਿਹੜਾ ਦੂਜਾ ਅਸੀਂ ਕਹਿੰਦੇ ਆ ਨਾ ਸਾਡਾ ਸੱਭਿਆਚਾਰ ਆ, ਉਹ ਨਹੀਂ ਸਾਡਾ ਸੱਭਿਆਚਾਰ। ਆਹ ਸਾਡਾ ਸੱਭਿਆਚਾਰ ਆ ਜਿਹਨੂੰ ਅੱਗੇ ਲੈ ਕੇ ਆਉਣ ਦੀ ਲੋੜ ਆ। ਇਹਨਾਂ ਦੋਹਾਂ ਨੇ ਉਹ ਪੇਸ਼ ਕੀਤਾ ਤੇ ਸਾਨੂੰ ਇਹ ਹੋਰ ਅੱਗੇ ਪ੍ਰਚਾਰਨਾ ਚਾਹੀਦਾ, ਤਾਂ ਕਰਕੇ ਸਾਡੇ ਨੌਜਵਾਨ ਮੁੰਡੇ ਕੁੜੀਆਂ ਇਹਨਾਂ ਖੇਤਰਾਂ ਦੇ ਵਿੱਚ ਹੋਰ ਵਧੇਰੇ ਮੱਲਾਂ ਮਾਰ ਸਕਣ। ਇਸ ਨੌਜਵਾਨ ਗੁਰਿੰਦਰਵੀਰ ਸਿੰਘ ਨੂੰ ਅਤੇ ਪੰਜਾਬ ਦੀ ਮੁਟਿਆਰ ਅਮਨਦੀਪ ਕੌਰ ਨੂੰ ਬਹੁਤ ਬਹੁਤ ਮੁਬਾਰਕਾਂ। ਸਾਰੇ ਪੰਜਾਬੀਆਂ ਨੂੰ, ਸਾਰੇ ਭਾਰਤ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ।